ਪ੍ਰਧਾਨ ਜੀ, ਪੰਚਮੀ ਦਾ ਦਿਹਾੜਾ ਹੈ, ਸੰਗਤਾਂ ਨੂੰ ਕਿਸ ਤਰ੍ਹਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਜਦੋਂ ਪ੍ਰਕਾਸ਼ ਧਾਰਿਆ ਤੇ ਵਹਿਮਾਂ ਤੇ ਭਰਮਾਂ ਦੇ ਵਿੱਚ ਜਿਹੜੇ ਉਸ ਵੇਲੇ ਦੇ ਲੋਕ ਵਰਨਵਾਦ ਤੇ ਵੱਖਵਾਦ ਵਿੱਚ ਵੰਡ ਹੋਏ ਸੀ, ਸਾਰਿਆਂ ਨੂੰ ਸਤਿਗੁਰੂ ਜੀ ਨੇ ਪਵਿੱਤਰ ਗੁਰਬਾਣੀ ਦੇ ਨਾਲ ਜੋੜਿਆ, ਇੱਕ ਓੰਕਾਰ ਦੇ ਸਿਧਾਂਤ ਨਾਲ ਜੋੜਿਆ। ਕਿਉਂਕਿ ਸਿੱਖ ਨੂੰ ਆਦੇਸ਼ ਵੀ ਆ ਕਿ ਸਿੱਖ ਨੇ ਸਭ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਸ ਸਥਾਨ ਦੇ ਉੱਤੇ, ਜਿੱਥੇ ਸਤਿਗੁਰਾਂ ਨੇ ਅਨੇਕਾਂ ਪ੍ਰਾਣੀਆਂ ਨੂੰ ਦੁੱਖ ਤੋਂ ਮੁਕਤ ਕੀਤਾ, ਤੇ ਬਸੰਤ ਪੰਚਮੀ ਦਾ ਤਿਉਹਾਰ ਇੱਕ ਮੈਂ ਸਮਝਦਾ ਵੱਡਾ ਇਸ ਸਥਾਨ ਤੇ ਮਨਾਇਆ ਜਾਂਦਾ। ਉਹ ਤਾਂ ਸਿੱਖ ਦੀ ਰੋਜ਼ ਵਰਾ ਹੀ ਸਤਿਗੁਰੂ ਜੀ ਨੇ ਕਿਹਾ, ਇਹ ਤੇਰੀ ਰੋਜ਼ ਪੰਚਮੀ ਆ ਤੇ ਰੋਜ਼ ਹੀ ਤੇਰੀ ਬਸੰਤ ਆ। ਪਰ ਇਹ ਮਹੀਨਾ ਕਿਉਂਕਿ ਪੋਹ ਤੋਂ ਬਾਅਦ ਜਦੋਂ ਰੁੱਤ ਮੌਲਦੀ ਆ, ਉਸ ਵੇਲੇ ਸਤਿਗੁਰੂ ਜੀ ਨੇ ਹਰ ਕਾ ਨਾਮ ਧਿਆਏ ਕੇ ਹੋ ਹੋ ਹਰਿਆ ਭਾਈ, ਇਹ ਮਨੁੱਖ ਨੂੰ ਸੰਦੇਸ਼ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਸੀ ਕਿ ਜਿੱਥੇ ਰੁੱਤ ਮੌਲਦੀ ਉੱਥੇ ਤੇਰਾ ਅੰਦਰ ਜਿਹੜਾ ਇਹ ਵੀ ਅੰਦਰ ਨਾਮ ਦੀ ਜਿਹੜੀ ਵਰਖਾ ਸਤਿਗੁਰੂ ਜੀ ਕਿਰਪਾ ਤੇ ਬਖਸ਼ਿਸ਼ ਕਰਕੇ ਤੈਨੂੰ ਬਖਸ਼ਿਸ਼ ਕਰਨ। ਸੋ ਇਹ ਵੱਡੇ ਇੱਕ ਪੁਰਬ ਦੇ ਰੂਪ ਦੇ ਵਿੱਚ ਇੱਥੇ ਹਮੇਸ਼ਾ ਹੀ ਜੋੜ ਮੇਲਾ ਇਹ ਮਨਾਇਆ ਜਾਂਦਾ। ਇਹ ਸਾਰਾ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਜੋੜ ਮੇਲਿਆਂ ਦੇ ਰੂਪ ਵਿੱਚ ਬਖਸ਼ਿਸ਼ ਕੀਤੇ ਸੀ, ਚਾਹੇ ਸ਼ਹੀਦੀ ਜੋੜ ਮੇਲੇ ਹੋਣ ਤੇ ਚਾਹੇ ਦੂਸਰੇ। ਤੇ ਜੁੜਨਾ ਕਿਹਦੇ ਨਾਲ ਆ? ਉਹ ਸੱਚੇ ਦੇ ਨਾਲ। ਸੱਚਾ ਸਤਿਗੁਰੂ ਜੀ ਨੇ ਇੱਕ ਓੰਕਾਰ ਤੋਂ ਲੈ ਕੇ 18 ਦਸਵੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨ ਦਾ ਸਤਿਗੁਰੂ ਜੀ ਨੇ ਆਦੇਸ਼ ਕੀਤਾ ਤੇ ਨਾਲ ਪੀਵੋ ਪਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਗੁਰੂ ਦਸਮ ਪਾਤਸ਼ਾਹ ਜੀ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਵੀ ਬਖਸ਼ਿਸ਼ ਕੀਤੀ। ਸੋ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ, ਜਿਵੇਂ ਮੌਸਮ ਰੁੱਤ ਮੌਲਦੀ ਆ, ਸਾਡਾ ਅੰਦਰ ਵੀ ਸਤਿਗੁਰੂ ਜੀ ਗੁਰ ਸ਼ਬਦ ਰਾਹੀਂ ਆਪਣੇ ਨਾਲ ਜੋੜ ਲੈਣ।
ਪ੍ਰਧਾਨ ਜੀ, ਕੇਂਦਰੀ ਬਜਟ ਆਇਆ ਤੇ ਪੰਜਾਬ ਤੇ ਕਿਸਾਨਾਂ ਲਈ ਕੁਝ ਵੀ ਨਹੀਂ ਹੈ ਜੀ।
ਇਹ ਦੇਖੋ, ਕਿਉਂਕਿ ਹੈਗਾ ਤਾਂ ਇਹ ਪੋਲੀਟੀਕਲ ਮਸਲਾ, ਪਰ ਇਸ ਬਜਟ ਦੇ ਨਾਲ ਤਕਰੀਬਨ ਇਹ ਗੱਲ ਪੱਧਰੀ ਹੋ ਗਈ ਆ ਵੀ ਜਿਹੜੀ ਸੈਂਟਰ ਦੀ ਸਰਕਾਰ ਆ, ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਕਿਸਾਨਾਂ ਲਈ, ਭਾਵੇਂ ਪਹਿਲਾਂ ਵੀ ਬਿੱਲ ਵੀ ਉਦੋਂ ਰਿਜੈਕਟ ਕੀਤੇ, ਪਰ ਮੈਂ ਸਮਝਦਾ ਉਹ ਇੱਕ ਬਦਲਾ ਲੈ ਰਹੇ ਆ ਕਿਸਾਨਾਂ ਵਾਸਤੇ। ਇਹਦੇ ਵਿੱਚ ਕੋਈ ਵਿਸ਼ੇਸ਼ ਧਿਆਨ ਨਹੀਂ ਦਿੱਤਾ ਗਿਆ, ਜਿਹੜੀ ਕਿ ਬਹੁਤ ਮੰਦਭਾਗੀ ਗੱਲ ਆ।